ਚਲੋ ਜੀ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ Matu Shree Dastar ਦਾ ਲਗਜ਼ਰੀ ਪਲਾਜ਼ਾ Baghapurana ਦੇ ਵਿੱਚ ਖੁੱਲ ਗਿਆ, ਜਿੱਥੇ ਤੁਹਾਨੂੰ ਦਵਾਂਗੇ ਪੂਰੇ ਪੰਜਾਬ ਤੋਂ ਸਸਤੇ ਸੂਟ। ਪਹਿਲਾ ਇਨਾਮ ਦਵਾਂਗੇ ਹੀਰੋ ਦੀ ਆ ਸਕੂਟਰੀ, ਦੂਜਾ ਇਨਾਮ ਦਵਾਂਗੇ ਬੈਟਰੀ ਵਾਲੀ ਸਕੂਟਰੀ, ਔਰ ਤੀਜਾ ਇਨਾਮ ਦਵਾਂਗੇ ਤੁਹਾਨੂੰ 32 ਇੰਚ ਦੀ ਸਮਾਰਟ LED, ਚੌਥਾ ਇਨਾਮ ਦੇਣ ਜਾ ਰਹੇ ਹਾਂ 8 ਕਿਲੋ ਦੀ ਵਾਸ਼ਿੰਗ ਮਸ਼ੀਨ, ਪੰਜਵਾਂ ਇਨਾਮ ਦਵਾਂਗੇ ਮਾਈਕ੍ਰੋਵੇਵ, ਛੇਵਾਂ ਦਵਾਂਗੇ ਜੂਸਰ ਮਸ਼ੀਨ, ਸੱਤਵਾਂ ਦਵਾਂਗੇ ਇੰਡਕਸ਼ਨ ਚੁੱਲ੍ਹਾ। ਇਸ ਦੇ ਨਾਲ ਹਜ਼ਾਰਾਂ ਹੀ ਹੋਰ ਗਿਫਟ ਫ੍ਰੀ ਦਵਾਂਗੇ ਬਾਈ। ਲਓ ਜੀ, ਪਹਿਲਾਂ ਤਾਂ ਪਟਾਕੇ ਦੇ ਪਟਾਕੇ ਪਾਤੇ। ਆਹ ਸੂਟ ਚੈੱਕ ਕਰ ਲਓ, ਬੁਲਬੁਲ ਦੇ ਬੱਚੇ। ਬਾਜ਼ਾਰ 'ਚ ਕੋਈ 800 ਮੰਗਦਾ, ਕੋਈ ਮੰਗਦਾ 900, ਸਾਡੇ ਕੋਲ ਆ ਜਾਓ, 8-800 ਵਾਲੇ ਸੂਟ 250-250 'ਚ, 250 ਰੁਪਏ ਦਾ ਸੂਟ, ਮਤਲਬ 500 ਦੇ ਦੋ, 500 ਦੇ ਦੋ। ਬੀਬੀ ਇੱਕ ਪਾ ਦੂਜਾ ਧੋ। ਉਹ ਲਹਿੰਗੇ ਵੀ ਹੁਣ ਨਹੀਂ ਰਹੇ ਮਹਿੰਗੇ, ਪਲਾਜੋ ਲੈ ਜਾਓ, ਸ਼ਰਾਰੇ ਲੈ ਜਾਓ, ਗਰਾਰੇ ਲੈ ਜਾਓ। ਤੁਸੀਂ ਇਹ ਚੈੱਕ ਕਰ ਲਓ ਬਾਈ ਜੀ, 15-1500 ਵਾਲੇ 650 ਦੇ ਵਿੱਚ ਕਰਤੇ ਆ। ਜਿਹਨੇ ਲੈਣਾ ਵਿਆਹ ਚਾਹੀਦਾ ਕੱਪੜਾ, ਦਾਜ ਬਈ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਆ ਜਾਓ ਜੀ, ਆ ਜਾਓ Baghapurana Matu Shree Dastar, ਆ ਜਾਓ, ਵੱਡੇ ਫੇਰੇ ਹੋਣੇ ਆ।
ਅਗਰ ਤੁਸੀਂ 30,000 ਦਾ ਕੱਪੜਾ ਖਰੀਦਿਆ, ਇੱਕ ਲੋਹੜੀ ਕੂਪਨ ਤੁਹਾਨੂੰ ਮਿਲ ਜੂਗਾ। ਜੇ 50,000 ਦਾ ਖਰੀਦਿਆ ਤਾਂ ਦੋ ਕੂਪਨ ਮਿਲਣਗੇ, ਤੇ ਜੇ ਤੁਸੀਂ 60,000 ਦੀ ਦਾਜਵਾਰੀ ਖਰੀਦੀ ਹੈ ਤੇ ਤਿੰਨ ਕੂਪਨ ਪਾਓਗੇ। ਇਹ ਲਾਈਵ ਅੰਕਲ ਓਮ ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਓ, ਕੱਢਿਆ ਜਾਊਗਾ। ਫੇਸਬੁੱਕ Saanjh TV, YouTube Saanjh TV ਤੇ ਵੀ ਲਾਈਵ ਕੱਢਿਆ ਜਾਊਗਾ। ਆਹ ਚੱਕੋ ਜੀ ਨੈਸ਼ਨਲ ਕਰੇਵ ਦਾ ਸੂਟ, ਕਢਾਈ ਕੀਤਾ, ਦੁਪੱਟਾ ਸ਼ਾਨਦਾਰ। ਬਾਜ਼ਾਰ 'ਚ ਭਾਅ 1500, 1600, 1000 ਰੁਪਏ ਦਾ ਸੂਟ ਦੇਣ ਜਾ ਰਹੇ, 1000 ਰੁਪਏ ਦਾ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਝੂਠ ਨਹੀਂ ਬੋਲਦੇ, ਕੱਲੇ ਕੱਲੇ ਸੂਟ ਤੇ ਰੇਟ ਵੀ ਲਿਖ ਲਿਖ ਕੇ ਲਾਤਾ। ਕੋਟ ਪੈਂਟ ਲੈ ਜਾਓ, ਬਾਜ਼ਾਰ 'ਚ 10,000 ਦਾ ਸਿਰਫ 2995 'ਚ, 15,000 ਵਾਲਾ 3760 'ਚ, 6500 ਦੀ ਸ਼ੇਰਵਾਨੀ, 7-800 ਦਾ ਕੁੜਤਾ ਪਜਾਮਾ। ਉਹ ਕੋਈ ਕਹਿੰਦਾ 8000, ਕੋਈ ਕਹਿੰਦਾ 10,000, ਕੋਈ ਕਹਿੰਦਾ 7000। ਸਾਡੇ ਕੋਲ ਆ ਜਾਓ ਭਾਈ ਜੀ, ਸਾਡੇ ਕੋਲ ਲੈ ਜਾਓ 2500 ਦਾ ਸੂਟ।
ਆ ਚੈੱਕ ਕਰੋ ਗਰਾਰਾ, ਜਦੋਂ ਗਰਾਰਾ ਪਾਇਆ ਹੋਵੇ 4950 ਰੁਪਏ ਦਾ ਰੇਟ, ਵਧੀਆ ਰੰਗ ਕਲਰ ਮੈਚਿੰਗ ਦੇਖ ਲਓ। ਮੈਂ ਕਹਿੰਦਾ 4-4000, 5-5000 ਚ ਜਿਹੜੀਆਂ ਵੈਰਾਈਟੀਆਂ ਦੇ ਰਹੇ ਆ, ਕਿਤੋਂ ਨਹੀਂ ਮਿਲਣੀਆਂ।
ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ 15 15 20 20 ਹਜ਼ਾਰ ਦੇ ਲਹਿੰਗੇ, ਸਾਡੇ ਕੋਲ 5-5 ਹਜ਼ਾਰ ਚ ਲਹਿੰਗੇ ਮਿਲ ਜਾਣੇ ਆ। ਤੁਸੀਂ ਆਹ ਲੈਣਾ, ਇਹ ਮਿਲ ਜਾਣਾ ਤੁਹਾਨੂੰ 6500 ਰੁਪਏ ਦਾ।
ਆਹ ਚੱਕੋ NRI suit, ਬਾਜੂ ਪਹੁੰਚੇ ਬਣੇ ਹੋਏ। ਇਹ ਬਾਜ਼ਾਰ 'ਚ ਮੈਂ ਕਹਿੰਦਾ ਮਾਡਲਾਂ ਦੇ ਪੀਸ ਪਾਇਆ 5-5, 6-6 ਹਜ਼ਾਰ ਦਾ, ਅਸੀਂ ਦੇਣਾ 3500 ਰੁਪਏ ਦਾ। ਚੈੱਕ ਕਰ ਲਓ ਰੇਟ।
ਚਲੋ ਜੀ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ Matu Shree Dastar ਦਾ ਲਗਜ਼ਰੀ ਪਲਾਜ਼ਾ Baghapurana ਦੇ ਵਿੱਚ ਖੁੱਲ ਗਿਆ, ਜਿੱਥੇ ਤੁਹਾਨੂੰ ਦਵਾਂਗੇ ਪੂਰੇ ਪੰਜਾਬ ਤੋਂ ਸਸਤੇ ਸੂਟ ਸਿਰਫ 10-10 ਰੁਪਏ ਦੇ ਮਾਰਜਨ ਤੇ, 20-20 ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ, ਜਿੱਥੇ ਤੁਹਾਨੂੰ ਵੈਡਿੰਗ ਡਰੈਸਾਂ ਵੀ ਕੌਡੀਆਂ ਦੇ ਭਾਅ ਦਵਾਂਗੇ। ਉਹ ਲਹਿੰਗੇ ਵੀ ਹੁਣ ਨਹੀਂ ਰਹੇ ਮਹਿੰਗੇ, ਪਲਾਜੋ ਲੈ ਜਾਓ, ਸ਼ਰਾਰੇ ਲੈ ਜਾਓ, ਗਰਾਰੇ ਲੈ ਜਾਓ, ਕੋਟ ਪੈਂਟ ਲੈ ਜਾਓ, ਬਾਜ਼ਾਰ 'ਚ 10,000 ਦਾ ਸਿਰਫ 2995 'ਚ, 15,000 ਵਾਲਾ 3760 'ਚ, 6500 ਦੀ ਸ਼ੇਰਵਾਨੀ, 7-800 ਦਾ ਕੁੜਤਾ ਪਜਾਮਾ। ਚਾਹੇ ਜਾਗੋ ਪਾਰਟੀ ਤੇ ਜਾਣਾ, ਇੱਥੇ ਨਹੀਂ ਗੱਲ ਮੁੱਕਣੀ, ਉਹ ਨਾਲ ਲੱਖਾਂ ਦੇ ਗਿਫਟ ਫ੍ਰੀ ਦਵਾਂਗੇ, ਲੱਖਾਂ ਦੇ ਗਿਫਟ ਫ੍ਰੀ। ਤੁਸੀਂ ਆ ਕੇ ਖਰੀਦਦਾਰੀ ਕਰੋ, ਕੂਪਨ ਦਵਾਂਗੇ। ਪਹਿਲਾ ਇਨਾਮ ਦਵਾਂਗੇ ਹੀਰੋ ਦੀ ਆ ਸਕੂਟਰੀ, ਦੂਜਾ ਇਨਾਮ ਦਵਾਂਗੇ ਬੈਟਰੀ ਵਾਲੀ ਸਕੂਟਰੀ, ਔਰ ਤੀਜਾ ਇਨਾਮ ਦਵਾਂਗੇ ਤੁਹਾਨੂੰ 32 ਇੰਚ ਦੀ ਸਮਾਰਟ LED, ਚੌਥਾ ਇਨਾਮ ਦੇਣ ਜਾ ਰਹੇ ਹਾਂ 8 ਕਿਲੋ ਦੀ ਵਾਸ਼ਿੰਗ ਮਸ਼ੀਨ, ਪੰਜਵਾਂ ਇਨਾਮ ਦਵਾਂਗੇ ਮਾਈਕ੍ਰੋਵੇਵ, ਛੇਵਾਂ ਦਵਾਂਗੇ ਜੂਸਰ ਮਸ਼ੀਨ, ਸੱਤਵਾਂ ਦਵਾਂਗੇ ਇੰਡਕਸ਼ਨ ਚੁੱਲ੍ਹਾ। ਇਸ ਦੇ ਨਾਲ ਹਜ਼ਾਰਾਂ ਹੀ ਹੋਰ ਗਿਫਟ ਫ੍ਰੀ ਦਵਾਂਗੇ ਬਾਈ।
ਬਿਲਕੁਲ ਭਾਜੀ, ਕਿਉਂਕਿ Matu Shree Dastar ਇਸ ਵਾਰ ਲੋਹੜੀ ਤੇ ਕੱਪੜਿਆਂ 'ਚ ਤੁਹਾਡੇ ਫਾਇਦੇ ਕਰ ਹੀ ਰਿਹਾ, ਪਰ ਲੈ ਕੇ ਆਇਆ ਤੁਹਾਡੇ ਲਈ ਸਪੈਸ਼ਲ ਗਿਫਟ। ਆਹ ਚੈੱਕ ਕਰੋ, ਇਹ ਤੁਹਾਨੂੰ ਗਿਫਟ ਮਿਲਣੇ ਕਿੱਦਾਂ ਆ। ਸਿੱਧਾ ਸਿੱਧਾ ਦੱਸਦੇ ਆ, ਹੁਣ ਸਿਰਫ 30,000 ਰੁਪਏ ਦਾ ਕੱਪੜਾ ਖਰੀਦਣ ਤੇ ਗਰੰਟੀ ਵਾਲਾ ਕੂਪਨ ਲੈ ਲਓ। ਅਗਰ ਤੁਸੀਂ 30,000 ਦਾ ਕੱਪੜਾ ਖਰੀਦਿਆ, ਇੱਕ ਲੋਹੜੀ ਕੂਪਨ ਤੁਹਾਨੂੰ ਮਿਲ ਜੂਗਾ। ਜੇ 50,000 ਦਾ ਖਰੀਦਿਆ ਤਾਂ ਦੋ ਕੂਪਨ ਮਿਲਣਗੇ, ਤੇ ਜੇ ਤੁਸੀਂ 60,000 ਦੀ ਦਾਜਵਾਰੀ ਖਰੀਦੀ ਹੈ ਤੇ ਤਿੰਨ ਕੂਪਨ ਪਾਓਗੇ। ਇਹ ਲਾਈਵ ਅੰਕਲ ਓਮ ਇੰਸਟਾਗ੍ਰਾਮ ਦਾ ਪੇਜ ਫੋਲੋ ਕਰ ਲਓ, ਕੱਢਿਆ ਜਾਊਗਾ। ਫੇਸਬੁੱਕ Saanjh TV, YouTube Saanjh TV ਤੇ ਵੀ ਲਾਈਵ ਕੱਢਿਆ ਜਾਊਗਾ। ਆਹ ਆਫਰਾਂ ਤੁਸੀਂ ਚੈੱਕ ਕਰ ਲਓ। ਪਹਿਲਾ ਇਨਾਮ ਹੀਰੋ ਡੈਸਟਨੀ ਪ੍ਰਾਈਮ ਕੱਢੀ ਜਾਊਗੀ ਸਕੂਟੀ, ਦੂਜਾ ਇਨਾਮ ਕੱਢਿਆ ਜਾਊਗਾ ਇਲੈਕਟ੍ਰੀਸ਼ਨ ਸਕੂਟਰੀ, ਤੀਜਾ ਇਨਾਮ ਸਮਾਰਟ LED, ਫਿਰ ਮਸ਼ੀਨ ਚੌਥਾ, ਪੰਜਵੇਂ ਤੇ ਆ, ਛੇਵੇਂ ਤੇ ਆ, ਸੱਤਵੇਂ ਤੇ ਆ, ਤੇ ਬਾਕੀ ਭਰਾਵਾਂ ਲਈ ਗਿਫਟ। ਮਤਲਬ ਕਿ ਕੋਈ ਵੀ ਕੂਪਨ ਖਾਲੀ ਨਹੀਂ ਛੱਡਣਾ। ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਨਾ ਬਾਜ਼ਾਰਾਂ 'ਚ ਲੁੱਟਾਂ ਕਰਾਉਣ ਦੀ ਲੋੜ ਆ। ਖੁੱਲੀ ਡੁੱਲੀ ਪਾਰਕਿੰਗ ਬਾਘੇ ਪੁਰਾਣੇ। ਰੇਟ ਮੈਂ ਕਹਿੰਦਾ ਭਾਜੀ 250 ਰੁਪਏ ਤੋਂ ਲੈ ਕੇ 25,000 ਰੁਪਏ ਤੱਕ ਦੇ ਸੂਟ ਆ ਅੰਕਲ ਓਮ ਤੇ। ਕੋਟ ਪੈਂਟ 2995 ਤੋਂ ਲੈ ਕੇ 30,000 ਤੱਕ ਦੇ ਬ੍ਰਾਂਡਡ ਰੇਮੰਡ ਸੀਆਰਾਮ ਦੇ ਕੋਟ ਪੈਂਟ ਆ ਚੁੱਕੇ ਆ ਭਾਜੀ।
ਬਾਈ ਜੀ। ਸੂਟਾਂ ਦੀ ਵੈਰਾਈਟੀ ਜ਼ਰੂਰ ਦੇਖਣੀ ਆ, ਭਾਵੇਂ 2 ਮਿੰਟ ਲਾ ਦਿਓ, ਭਾਵੇਂ 3 ਮਿੰਟ ਲਾ ਲਓ, ਮਾੜੇ ਸੂਟ ਸਾਰ ਜ਼ਰੂਰ ਦਿਖਾ ਦਿਓ।
ਬਿਲਕੁਲ ਭਾਜੀ, ਤੁਹਾਨੂੰ ਸੂਟਾਂ ਦੀ ਵੈਰਾਈਟੀ ਵੀ ਦਿਖਾਉਂਦੇ ਆ, ਤੁਹਾਨੂੰ ਕੋਟ ਪੈਂਟ ਦੀ ਵੈਰਾਈਟੀ ਵੀ ਦਿਖਾਉਂਦੇ ਆ, ਲਹਿੰਗੇ ਵੀ ਦਿਖਾਉਂਦੇ ਆ, ਸ਼ਰਾਰੇ ਵੀ ਦਿਖਾਉਂਦੇ ਆ, ਗਰਾਰੇ ਵੀ ਦਿਖਾਉਂਦੇ ਆ, ਤੇ ਮੌਂਟੀ ਕਾਰਲੋ ਦੇ ਕੰਬਲਾਂ ਤੇ ਪਟਾਕੇ ਪੈਂਦੇ ਵੀ ਦਿਖਾਉਂਦੇ ਆ। ਆਜੋ ਕਰਾਂ।
ਚਲੋ ਜੀ, ਪਹਿਲਾਂ ਤਾਂ ਪਟਾਕੇ ਦੇ ਪਟਾਕੇ ਪਾਤੇ। ਆਹ ਸੂਟ ਚੈੱਕ ਕਰ ਲਓ, ਬੁਲਬੁਲ ਦੇ ਬੱਚੇ। ਬਾਜ਼ਾਰ 'ਚ ਕੋਈ 800 ਮੰਗਦਾ, ਕੋਈ ਮੰਗਦਾ 900, ਸਾਡੇ ਕੋਲ ਆ ਜਾਓ 800-800 ਵਾਲੇ ਸੂਟ 250-250 ਚ, 250 ਰੁਪਏ ਦਾ ਸੂਟ, ਮਤਲਬ 500 ਦੇ ਦੋ, 500 ਦੇ ਦੋ। ਬੀਬੀ ਇੱਕ ਪਾ ਦੂਜਾ ਧੋ, 250-250 ਦੇ ਵਿੱਚ ਸੂਟ ਕਰਤੇ ਆ। ਆਹ ਦੇਖੋ ਤੁਸੀਂ ਰੰਗ ਡਿਜ਼ਾਈਨ। ਹੁਣ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਭਾਈ, ਛੇਤੀ ਛੇਤੀ ਆ ਜਾਓ, ਗਾਰੰਟੀ ਦਿੰਨੇ ਆ। 50,000 ਵਾਲਾ ਕੱਪੜਾ 20,000 ਦੇਵਾਂਗੇ, 1 ਲੱਖ ਵਾਲਾ 40,000 ਚ। ਬਾਈ 700-800 ਤੋਂ ਘੱਟ ਨਹੀਂ ਸੂਟ ਹੈਗਾ, ਤੁਸੀਂ ਕਹਿੰਦੇ 250 ਚ ਲੈ ਜਾਓ ਯਾਰ।
ਬਿਲਕੁਲ ਭਾਜੀ, ਚੱਕੋ ਕਢਾਈਆਂ ਕੱਢੀਆਂ ਹੋਈਆਂ 250-250 ਚ, ਰੰਗ ਡਿਜ਼ਾਈਨ ਕਲਰ ਜਿੰਨੇ ਮਰਜ਼ੀ ਲੈ ਜਾਓ, ਮੈਂ ਕਹਿੰਦਾ ਬਰੋਲੇ ਉਠਾ ਦਾਂਗੇ ਭਾਜੀ।
ਦੇਖੋ ਜੀ, ਰੰਗ ਡਾਰਕ ਵੀ ਦਵਾਂਗੇ, ਰੰਗ ਲਾਈਟ ਵੀ ਦਵਾਂਗੇ, ਛੇਤੀ ਆ ਜਾਓ। ਚੈਲੰਜ ਕਰਦੇ ਆ, ਚੈਲੰਜ ਠੋਕ ਕੇ, ਜੇ ਤੁਹਾਨੂੰ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ 'ਚ 250 ਦਾ ਸੂਟ ਦੇ ਦੇਵੇ। ਮੀਂਹ ਭਰਾਤਾ ਮੀਂਹ, ਆਹ ਦੇਖੋ ਸੂਟਾਂ ਦਾ ਭਰਾਤਾ ਮੀਂਹ, ਲੈ ਜਾਓ 250-250।
250 250, 250 ਜੀ, 250 250 ਚ ਲੈ ਜਾਓ।
ਓਏ ਆ ਚੱਕੋ ਬਨਾਰਸੀ ਸੂਟ, ਜਿਹੜਾ ਬਾਜ਼ਾਰਾਂ ਦੇ ਵਿੱਚ ਕੀ ਭਾਅ ਮਿਲਦਾ 1000 1200, ਚੱਕੋ 500 ਰੁਪਏ ਦਾ, 500 ਰੁਪਏ ਦਾ ਬਨਾਰਸੀ ਦੁਪੱਟੇ ਦੇ ਨਾਲ। ਰੰਗਾਂ ਵਿੱਚ ਹੀ ਜਿੰਨੀ ਮਰਜ਼ੀ ਲੈ ਲਓ, ਜਿੰਨੇ ਮਰਜ਼ੀ ਕਲਰ ਲੈ ਲਓ। ਆਹ ਚੱਕੋ ਭਾਜੀ, ਪਿਓਰ ਸ਼ਿਮਰ ਗਲਾਸ ਦਾ ਬੇਸ ਹੈ, ਦੁਪੱਟਾ ਵੀ ਸ਼ਿਮਰ ਗਲਾਸ ਦਾ, ਬਾਜ਼ਾਰ 'ਚ ਭਾਅ 1500, ਚੱਕੋ ਭਾਜੀ 650 ਰੁਪਏ ਦਾ ਭਾਜੀ।
ਹੁਣ ਤੁਸੀਂ ਇਹ ਚੈੱਕ ਕਰ ਲਓ ਬਾਈ ਜੀ, 15 1500 ਵਾਲੇ 650 ਦੇ ਵਿੱਚ ਕਰਤੇ ਆ। ਜਿਹਨੇ ਲੈਣਾ ਵਿਆਹ ਚਾਹੀਦਾ ਕੱਪੜਾ, ਦਾਜ ਬਈ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਆ ਜਾਓ ਜੀ, ਆ ਜਾਓ Baghapurana Matu Shree Dastar, ਆ ਜਾਓ। ਵੱਡੇ ਫਾਇਦੇ ਹੋਣੇ ਆ। ਇੱਕ ਤਾਂ ਤੁਹਾਨੂੰ ਕੱਪੜਾ ਸਸਤਾ ਦੇਈ ਜਾਂਦੇ ਆ, ਉੱਤੋਂ ਸਕੂਟਰੀਆਂ ਫਰੀ ਚ ਲੈ ਜਾਓ, ਫਿਰ 32 ਇੰਚ ਦੀ LED ਲੈ ਜਾਓ। ਰੈੱਡ ਸੂਟ ਲੈਣਾ, ਰੈੱਡ ਸੂਟ ਬਾਜ਼ਾਰ 'ਚ ਜਾਓ 2000 ਰੁਪਏ ਦਾ ਸੂਟ ਆ, ਬਾਜ਼ਾਰ ਦਾ ਰੇਟ 2000 ਰੁਪਈਆ, ਸਾਡੇ ਕੋਲੋਂ 750 ਰੁਪਏ 'ਚ, ਮਤਲਬ 1500 ਦੇ ਦੋ ਸੂਟ ਕਿਸੇ ਨੇ ਨਹੀਂ ਦੇਣਾ, 750 ਦਾ ਜੋ ਰੇਟ ਤੁਹਾਨੂੰ ਦੇਈ ਜਾਂਦੇ ਆ।
ਆਹ ਚੱਕੋ ਜੀ ਨੈਚੁਰਲ ਕਰੇਪ ਦਾ ਸੂਟ, ਕਢਾਈ ਕੀਤਾ, ਦੁਪੱਟਾ ਸ਼ਾਨਦਾਰ, ਬਾਜ਼ਾਰ 'ਚ ਭਾਅ 1500 1600, 1000 ਰੁਪਏ ਦਾ ਸੂਟ ਦੇਣ ਜਾ ਰਹੇ 1000 ਰੁਪਏ ਦਾ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਝੂਠ ਨਹੀਂ ਬੋਲਦੇ, ਕੱਲੇ ਕੱਲੇ ਸੂਟ ਤੇ ਰੇਟ ਵੀ ਲਿਖ ਲਿਖ ਕੇ ਲਾਤਾ। ਅੰਕਲ ਓਮ Matu Shree Dastar, ਮੋਗਾ ਰੋਡ, Baghapurana. ਆ ਦੇਖੋ ਚਮ ਚਮ ਕਰਦੇ ਬੁਲਬੁਲ ਦੇ ਬੱਚਿਆਂ ਦੇ ਘੇਰੇ ਸ਼ੇਰੇ ਕੱਢੇ, ਰੰਗ ਸੋਹਣੇ, ਦੁਪੱਟੇ ਖੁੱਲੇ ਡੁੱਲੇ। ਕਿਸੇ ਨੇ ਲੈਣਾ ਲਾਲ ਸੂਟ, ਕਿਸੇ ਨੇ ਲੈਣਾ ਨੀਲਾ, ਕਾਲਾ, ਚਿੱਟਾ, ਪੀਲਾ, ਜਿਹੜਾ ਮਰਜ਼ੀ ਲੈ ਜਾਓ ਜੀ। ਇਦਾਂ ਦੀਆਂ ਚੀਜ਼ਾਂ ਕਿਸੇ ਨੇ ਹਜ਼ਾਰ ਹਜ਼ਾਰ ਚ ਨਹੀਂ ਦੇਣੀਆਂ, ਸਾਡੇ ਕੋਲ ਆ ਜਾਓ, 25 2500 ਵਾਲੇ ਸੂਟ 1 1000 ਚ ਲੈ ਜਾਓ।
ਦਾਜਵਰੀ ਦਾ ਕੱਪੜਾ ਬਹੁਤ ਘੱਟ ਰੇਟਾਂ 'ਚ ਦੇ ਰਹੇ ਆ, ਵੱਡੇ ਵੱਡੇ ਆਫਰ ਦੇ ਰਹੇ ਆ, ਪਾਰਕਿੰਗ ਖੁੱਲੀ ਡੁੱਲੀ ਦੇ ਰਹੇ ਆ, ਰਕਸ਼ੇ ਦੀ ਸਰਵਿਸ ਫ੍ਰੀ ਦੇ ਰਹੇ ਆ, ਤੇ ਭਾਜੀ ਹੋਰ ਕੀ ਚਾਹੀਦਾ ਏ?
ਬਾਈ ਜੀ ਕਾਲਾ ਸੂਟ ਚਾਹੀਦਾ, ਰੇਟ 1500 ਚਾਹੀਦਾ, ਲੈ ਜਾਓ। ਬਾਜ਼ਾਰ ਦਾ ਰੇਟ 3500, ਸਾਡਾ ਰੇਟ 1500। ਇਹਦੇ ਉੱਤੇ ਆਫਰਾਂ ਲਾਤੀਆਂ, ਛੇਤੀ ਛੇਤੀ ਆ ਜਾਓ, ਰੇਟ ਬਹੁਤ ਘੱਟ ਦੇ ਰਹੇ ਆ। ਐਕਟਿਵਾ ਸਕੂਟਰੀ ਫ੍ਰੀ ਦੇ ਰਹੇ ਆ, ਬੈਟਰੀ ਵਾਲੀ ਸਕੂਟਰੀ, LED, ਵਾਸ਼ਿੰਗ ਮਸ਼ੀਨ, ਮਤਲਬ ਢੇਰ ਲਾ ਤੇ ਢੇਰ ਆਫਰਾਂ ਦੇ। ਖੁੱਲੀ ਡੁੱਲੀ ਪਾਰਕਿੰਗ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਆ। ਤੁਸੀਂ ਬੱਸ ਸਟੈਂਡ ਤੇ ਬਾਘੇ ਪੁਰਾਣੇ ਆ ਜਾਓ, ਉੱਥੋਂ ਰਿਕਸ਼ੇ 'ਚ ਬੈਠ ਕੇ ਸਟੋਰ ਤੇ, ਰਿਕਸ਼ੇ ਵਾਲੇ ਭਰਾ ਨੇ ਕੋਈ ਰੁਪਈਆ ਸਾਡੇ ਤੋਂ ਨਹੀਂ ਲੈਣਾ। ਆਹ ਦੇਖੋ, ਤੁਸੀਂ ਲੈਣੇ ਆ ਬੁਟੀਕਾਂ ਵਾਲੇ ਪੀਸ, ਤੁਸੀਂ ਲੈਣੇ ਆ ਫੋਟੋਆਂ ਵਾਲੇ, ਮਾਡਲ ਵਾਲੇ, ਸਾਰੀਆਂ ਹੀ ਚੀਜ਼ਾਂ ਟੌਪ ਦੀਆਂ। ਉਹ ਕੋਈ ਕਹਿੰਦਾ 8000, ਕੋਈ ਕਹਿੰਦਾ 10,000, ਕੋਈ ਕਹਿੰਦਾ 7000। ਸਾਡੇ ਕੋਲ ਆ ਜਾਓ ਭਾਈ ਜੀ, ਸਾਡੇ ਕੋਲ ਲੈ ਜਾਓ। 2500 ਦਾ ਸੂਟ, 2500 ਰੁਪਏ ਦਾ ਸੂਟ ਦੇ ਰਹੇ ਆ। ਦੁਪੱਟਾ ਚੈੱਕ ਕਰ ਲਓ, ਚਾਹੇ ਤੁਸੀਂ ਲੈਣਾ ਔਰਗੈਂਜ਼ਾ, ਚਾਹੇ ਤੁਸੀਂ ਲੈਣਾ ਸ਼ਿਮਰ, ਜਿੱਦਾਂ ਦੀਆਂ ਮਰਜ਼ੀ ਚੀਜ਼ਾਂ ਲੈ ਜਾਓ। ਬਹਿ ਜਾ ਬਹਿ ਜਾ ਕਰ ਦਿਆਂਗੇ, ਬਹਿ ਜਾ ਬਹਿ ਜਾ।
ਆਹ ਚੱਕੋ ਜੀ ਡਰੈਸਾਂ ਆ ਗਈਆਂ ਪਾਰਟੀ ਵੇਅਰ ਬਾਜ਼ਾਰਾਂ ਦੇ 5-5 6-6 ਹਜ਼ਾਰ ਰੁਪਏ, 2850 ਰੁਪਏ ਦੀ, ਪਲਾਜੋ ਵੀ ਵਰਕ ਕੀਤਾ। ਰੇਟ ਸੁਣੀ ਚੱਲੋ, ਚੀਜ਼ਾਂ ਦੇਖੀ ਚੱਲੋ, ਸ਼ਗੂਫੇ ਆ ਗਿਆ, ਕੋਈ 2500, ਕੋਈ 2600, ਕੋਈ 3000। ਆਹ ਕਮੀਜ਼ ਚੈੱਕ ਕਰ ਲਓ, ਪੂਰਾ ਮੜਿਆ, ਆ ਚੈੱਕ ਕਰੋ ਗਰਾਰਾ, ਜਦੋਂ ਗਰਾਰਾ ਪਾਇਆ ਹੋਵੇ 4950 ਰੁਪਏ ਦਾ, ਰੇਟ ਵਧੀਆ, ਰੰਗ ਕਲਰ ਮੈਚਿੰਗ ਦੇਖ ਲਓ। ਮੈਂ ਕਹਿੰਦਾ 4-4000, 5-5000 ਚ ਜਿਹੜੀਆਂ ਵਰਾਇਟੀਆਂ ਦੇ ਰਹੇ ਆ ਕਿਤੋਂ ਨਹੀਂ ਮਿਲਣੀਆਂ। ਪੀਸ ਚੈੱਕ ਕਰੋ, ਚੜ੍ਹਦੇ ਤੋਂ ਚੜ੍ਹਦਾ ਭਾਜੀ, ਚੜ੍ਹਦੇ ਤੋਂ ਚੜ੍ਹਦਾ।
ਆਹ ਦੇਖੋ ਜੀ, ਕੋਈ ਕਹਿੰਦਾ 7000 ਲਊ, ਕੋਈ ਕਹਿੰਦਾ 7500 ਲਊ, ਕੋਈ ਕਹਿੰਦਾ 8000 ਲਊ। ਫਰੰਟ ਹੈਵੀ, ਬੈਕ ਹੈਵੀ, ਸਾਡੇ ਕੋਲ ਲੈ ਜਾਓ 3500, 4000 ਦਾ। ਆਹ ਦੇਖੋ ਹੋਰ ਚੀਜ਼ ਆ ਗਈ, ਰੰਗ ਲਾਈਟ ਡਾਰਕ ਸਾਰੇ ਚੀਜ਼ਾਂ ਇਹਦੇ ਉੱਤੇ ਦਾ ਬਹੁਤ ਵੱਡੇ ਫਾਇਦੇ ਦੇ ਰਹੇ ਆ। 4-4000, 45-4500 ਦੇ ਵਿੱਚ ਫਰੰਟ ਬੈਕ ਹੈਵੀ ਸੂਟ ਵੀ ਸਸਤੇ, ਸ਼ਰਾਰੇ ਗਰਾਰੇ ਵੀ ਸਸਤੇ, ਉਹ ਲਹਿੰਗੇ ਸ਼ਹਿੰਗੇ ਵੀ ਸਸਤੇ। ਉਹ ਗੱਲ ਵੱਖਰੀ ਆ, ਲੁੱਟ ਹੀ ਬੰਦ ਕਰਤੀ ਆ, ਉਹ ਗੱਲ ਵੱਖਰੀ ਆ। ਕੱਪੜਾ ਸਸਤਾ, ਨਾਲ ਤੁਹਾਨੂੰ ਅਸੀਂ ਦੇਈ ਜਾਂਦੇ ਆ ਸਕੂਟਰੀਆਂ ਫ੍ਰੀ, ਨਾਲ ਤੁਹਾਨੂੰ LEDਆਂ ਫ੍ਰੀ ਦੇਈ ਜਾਂਦੇ ਆ। ਡਰਾਅ ਨਿਕਲਣਾ ਜੀ, ਡਰਾਅ 13 ਜਨਵਰੀ ਨੂੰ, ਲੈ ਜਾਓ ਫ੍ਰੀ ਚ ਲੱਖਾਂ ਦੇ ਗਿਫਟ, ਪੂਰੇ ਪੰਜਾਬ ਤੋਂ ਸਸਤਾ ਸਟਾਕ ਦੇ ਰਹੇ ਆ ਤੁਹਾਨੂੰ ਅਸੀਂ। ਸੋ ਆਹ ਦੇਖੋ ਜੀ, ਮਤਲਬ ਜਿੱਦਣ ਇਹ ਚੀਜ਼ਾਂ ਤੁਸੀਂ ਚਾਹੁੰਦੇ ਹੋ, ਦਿੱਲੀ ਬੰਬੇ ਵਾਲੀਆਂ ਮਾਡਰਨ ਵਾਲੀਆਂ ਡਰੈਸਾਂ ਤੁਹਾਨੂੰ ਮਿਲਣੀਆਂ ਬਾਘੇ ਪੁਰਾਣੇ ਚ। ਆ ਜਾਓ ਛੇਤੀ ਛੇਤੀ, ਵੱਡੇ ਫਾਇਦੇ ਤੁਹਾਨੂੰ ਕੌਡੀਆਂ ਦੇ ਭਾਅ ਕੱਪੜਾ ਲੈਣਾ, ਜਿਹੜਾ ਤੁਸੀਂ ਰਾਇਲ ਕੱਪੜਾ ਲੈਣਾ, ਹੈਵੀ ਦਾਜ ਵੀ ਦੇ ਸੂਟ, ਸ਼ਰਾਰੇ ਗਰਾਰੇ ਡਰੈਸਾਂ ਲੈਣੀਆਂ, ਬਾਜ਼ਾਰ 'ਚ 2 ਲੱਖ ਰੁਪਏ ਦਾ ਕੱਪੜਾ ਅਸੀਂ ਸਿਰਫ 1 ਲੱਖ ਹੀ ਦੇਵਾਂਗੇ।
ਬਿਲਕੁਲ ਭਾਜੀ, ਆਹ ਚੱਕੋ NRI suit ਬਾਜੂ ਪਹੁੰਚੇ ਬਣੇ ਹੋਏ। ਇਹ ਬਾਜ਼ਾਰ 'ਚ ਮੈਂ ਕਹਿੰਦਾ ਮਾਡਲਾਂ ਦੇ ਪੀਸ ਪਾਇਆ 5-5 6-6 ਹਜ਼ਾਰ ਦਾ, ਅਸੀਂ ਦੇਣਾ 3500 ਰੁਪਏ ਦਾ। ਚੈੱਕ ਕਰ ਲਓ ਰੇਟ। NRI ਭੈਣ ਭਰਾ ਆ ਜਾਣ, ਇਹੋ ਜਿਹੀਆਂ ਵੈਰਾਈਟੀਆਂ ਨਵੀਆਂ ਨਵੀਆਂ ਦੇ ਰਹੇ, ਕਿਤੋਂ ਨਹੀਂ ਮਿਲਣੀਆਂ। ਟੇਸਟ ਤੁਹਾਡੇ ਪਸੰਦ ਦਾ, ਚਾਚੀਆਂ ਤਾਈਆਂ ਭੂਆ ਮਾਮੀਆਂ ਨੂੰ ਸਾਰਿਆਂ ਨੂੰ ਲਿਆਓ, ਕਿਉਂਕਿ ਇਸ ਵਾਰੇ ਤੇ ਫੁੱਲ ਫਾਇਦੇ ਹੋਣੇ ਆ। ਸਕੀਮਾਂ ਵੱਡੀਆਂ ਵੱਡੀਆਂ, ਆਫਰ ਵੱਡੇ ਵੱਡੇ, ਸੂਟ ਜ਼ਬਰਦਸਤ। ਆਹ ਚੈੱਕ ਕਰ ਲਓ, ਸਾਰਾ ਹੈਂਡ ਵਰਕ ਦਾ ਕੰਮ ਆ। NRI ਵੀਰਾਂ ਵਾਸਤੇ ਰਾਇਲ ਕਲਾਸ ਚੀਜ਼ਾਂ, ਲਗਜ਼ਰੀ ਚੀਜ਼ਾਂ। ਸਾਡੇ ਕੋਲ 250 ਤੋਂ ਲੈ ਕੇ 50,000 ਤੱਕ ਦਾ ਸੂਟ ਹੈ। ਟੌਪ ਕਲਾਸ ਦੇ ਸੂਟ ਹੈ, ਕੋਟ ਪੈਂਟ, ਸ਼ੇਰਵਾਨੀਆਂ, ਕੁੜਤੇ ਪਜਾਮਾ ਜੇ ਵੱਡੀਆਂ ਆਫਰਾਂ। ਆਹ ਡਿਜ਼ਾਈਨ ਚੈੱਕ ਕਰ ਲਓ, ਕੈਨੇਡਾ ਵਾਲੀ ਭੂਆ, ਮਾਸੀਆਂ, ਚਾਚੀਆਂ, ਤਾਈਆਂ, ਨਿਊਜ਼ੀਲੈਂਡ ਵਾਲੀਆਂ ਖੁਸ਼ ਕਰ ਦੇਣੇ ਇਸ ਵਾਰ, ਕਿਉਂਕਿ ਬਾਘੇ ਪੁਰਾਣੇ ਦੇ ਵਿੱਚ ਸਟਾਕ ਆ ਗਿਆ ਨਵਾਂ ਤੇ ਰੇਟ ਮੈਂ ਕਹਿੰਦਾ ਮਿੱਟੀ ਦੇ ਭਾਅ ਕਰਤੇ ਆ। ਤੁਸੀਂ ਫਾਇਦਾ ਕਰਾਣਾ ਤੇ Baghapurana ਮੋਗਾ ਰੋਡ ਤੇ ਆ ਜਾਓ, ਖੁੱਲੀ ਡੁੱਲੀ ਪਾਰਕਿੰਗ ਆ। ਇੰਨੀਆਂ ਸੁਵਿਧਾਵਾਂ ਤੁਹਾਨੂੰ ਕਿਤੋਂ ਨਹੀਂ ਮਿਲਣੀਆਂ, ਇੱਕ ਛੱਤ ਹੇਠਾਂ ਹਰ ਇੱਕ ਚੀਜ਼ ਕਿਤੋਂ ਨਹੀਂ ਮਿਲਣੀ, ਕਿਉਂਕਿ ਸਾਡੀ ਵੈਰਾਈਟੀ ਵੱਖਰੀ, ਚੀਜ਼ਾਂ ਨਵੀਆਂ। ਤੁਸੀਂ ਚੈੱਕ ਕਰੋ, ਮਜੈਂਟਾ ਕਲਰ ਦਾ ਸੂਟ, ਫੋਰ ਸਾਈਡ ਵਰਕ, ਬਰੀਕ ਕੰਮ ਹੋਇਆ, ਕਾਰੀਗਰਾਂ ਨੇ ਪੂਰਾ ਖਿੱਚ ਕਰਤਾ, ਕਿਉਂਕਿ ਅਸੀਂ ਕਿਤੋਂ ਮਾਲ ਚੱਕ ਕੇ ਨਹੀਂ ਲੈਂਦੇ। Matu Shree Dastar ਦੇ ਆਪਦੇ ਅੰਕਲ ਓਮ ਦੇ ਕਾਰੀਗਰ ਆ, ਜਿਹੜੇ ਟੌਪ ਕਲਾਸ ਦੀਆਂ ਚੀਜ਼ਾਂ ਬਣਾਉਂਦੇ ਆ, ਤੁਹਾਨੂੰ ਪਸੰਦ ਆਉਣ ਵਾਲੀਆਂ ਲਗਜ਼ਰੀ ਫੈਬਰਿਕ ਦੇ ਨਾਲ ਚੀਜ਼ਾਂ ਤਿਆਰ ਕਰਦੇ ਆ। ਤੇ ਗਰੰਟੀ ਜੋ ਅਸੀਂ ਰੇਟ ਦੇ ਰਹੇ ਆ, ਜੋ ਅਸੀਂ ਚੀਜ਼ ਦੇ ਰਹੇ ਆ, ਠੋਕ ਕੇ ਦੇ ਰਹੇ ਆ, ਕਿਤੋਂ ਤੁਹਾਨੂੰ ਇਹੋ ਜਿਹੇ ਰੇਟ ਕਿਤੇ ਵੀ ਨਹੀਂ ਮਿਲਣੇ।
ਆਹ ਦੇਖੋ ਜੀ, ਵੈਡਿੰਗ ਲਹਿੰਗਿਆਂ ਦੇ ਉੱਤੇ ਵੱਡੀਆਂ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ ਤੁਸੀਂ ਲੈਂਦੇ ਹੋ 15 15 20 20 ਹਜ਼ਾਰ ਦੇ ਲਹਿੰਗੇ, ਸਾਡੇ ਕੋਲ 5-5 ਹਜ਼ਾਰ ਚ ਲਹਿੰਗੇ ਮਿਲ ਜਾਣੇ ਆ। ਤੁਸੀਂ ਆਹ ਲੈਣਾ, ਇਹ ਮਿਲ ਜਾਣਾ ਤੁਹਾਨੂੰ 6500 ਰੁਪਏ ਦਾ। ਆਹ ਜਿਹੜਾ ਤੁਸੀਂ ਕਿਰਾਇਆ ਹੀ ਬਾਜ਼ਾਰ ਦੇ ਵਿੱਚ 20 20 25 25 ਹਜ਼ਾਰ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ 15,000 ਰੁਪਏ ਦੇ ਵਿੱਚ ਆ ਲਹਿੰਗਾ ਤੁਹਾਨੂੰ ਦੇ ਦਿਆਂਗੇ। ਆ ਉਦੋਂ ਉੱਪਰਲੀ ਰੇਂਜ ਤੁਸੀਂ ਲੈਣੀ ਆ, ਆਹ ਦੇਖੋ, ਜਿਹੜਾ ਤੁਸੀਂ ਬਾਜ਼ਾਰ 'ਚ ਜਾ ਕੇ 50,000 40,000 ਦਾ ਲਹਿੰਗਾ ਲੈਂਦੇ ਹੋ, ਅਸੀਂ ਤੁਹਾਨੂੰ ਸਿਰਫ 20,000 ਰੁਪਏ ਦੇ ਦਿਆਂਗੇ। ਮਤਲਬ ਲਹਿੰਗੇ ਦੇ ਵਿੱਚ ਵੀ ਬਹੁਤ ਸਾਰੀਆਂ ਰੇਂਜਾਂ, ਜਿੱਦਾਂ ਦਾ ਤੁਹਾਡਾ ਬਜਟ ਆ ਜਾਓ, ਲਹਿੰਗੇ ਦੇ ਦਿਆਂਗੇ।
ਦੇਖੋ ਜੀ, ਲਹਿੰਗਿਆਂ ਦੇ ਵਿੱਚ ਵੈਰਾਈਟੀ ਚੈੱਕ ਕਰ ਲਓ, ਟੌਪ ਕਲਾਸ ਦੀ ਵੈਰਾਈਟੀ ਆ। ਤੁਸੀਂ ਵੈਲਵਟ ਦੇ ਵਿੱਚ ਲੈਣਾ, ਤੁਸੀਂ ਸ਼ਿਮਰ ਦੇ ਵਿੱਚ ਲੈਣਾ, ਤੁਸੀਂ ਲਹਿੰਗਾ ਕਰੇਪ ਦੇ ਵਿੱਚ ਲੈਣਾ ਜਾਂ ਤੁਸੀਂ ਲਹਿੰਗਾ ਲੈਣਾ ਸ਼ਨੀਲ ਦੇ ਵਿੱਚ, ਇਦਾਂ ਦੀਆਂ ਵੈਰਾਈਟੀਆਂ ਲੈ ਕੇ ਆਏ ਆ, ਟੌਪ ਕਲਾਸ ਲੈ ਕੇ ਆਏ ਆ। ਲੱਖ ਲੱਖ, ਡੇਢ ਡੇਢ ਲੱਖ ਵਾਲੇ ਲਹਿੰਗੇ ਵੀ ਆ ਗਏ, ਜਿਨ੍ਹਾਂ ਦੇ ਭਾਅ ਰਹਿਣ ਵਾਲੇ ਆ 30,000, 35,000। ਤੁਸੀਂ ਰੈਂਟ ਤੇ ਵੀ ਜੇ ਲਹਿੰਗਾ ਲੈਣਾ ਤੇ ਅਸੀਂ ਚੈਨਲ ਕਹਿੰਦੇ ਸਾਡੇ ਕੋਲ ਆ ਜਾਓ, ਜਿਹੜਾ ਰੈਂਟ ਅਸੀਂ ਦੇਵਾਂਗੇ ਕਿਤੋਂ ਵੀ ਨਹੀਂ ਮਿਲਣਾ ਜੀ।
ਲਓ ਵੀ, ਚਾਹੇ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਨਾ, ਚਾਹੇ ਤੁਸੀਂ ਸ਼ਹਿਰਾਂ ਤੋਂ, ਚਾਹੇ ਪਿੰਡਾਂ ਤੋਂ, ਜਿਹੜੇ ਰਾਇਲ ਕਸਟਮਰ ਆ, ਕਹਿੰਦੇ ਵਿਆਹਾਂ ਸ਼ਾਦੀਆਂ ਟੌਰ ਕੱਢਣੀਆਂ, ਆਹ ਦੇਖੋ ਲਹਿੰਗੇ ਚੋਲੀ, ਇਹ ਵੀ ਤੁਹਾਨੂੰ ਦੇ ਦਿਆਂਗੇ ਅਸੀਂ। ਪਾਰਟੀ ਵੇਅਰ ਚੀਜ਼ਾਂ, ਆਹ ਦੇਖੋ ਪੂਰਾ Baghapurana ਕੀ ਪੂਰਾ ਬਾਜ਼ਾਰ ਘੁੰਮ ਲਓ, ਤੁਹਾਨੂੰ ਇਦਾਂ ਦੀਆਂ ਲਗਜ਼ਰੀ ਚੀਜ਼ਾਂ ਕਿਸੇ ਨੇ ਨਹੀਂ ਦੇਣੀਆਂ ਜੋ ਤੁਹਾਨੂੰ Matu Shree Dastar Baghapurana ਮੋਗਾ ਰੋਡ ਦੇ ਰਿਹਾ। ਚਾਹੇ ਤੁਸੀਂ ਅਨਾਰਕਲੀ ਲੈਣੀ ਆ, ਚਾਹੇ ਤੁਸੀਂ ਫਰੋਕ ਸੂਟ ਲੈਣਾ, ਚਾਹੇ ਤੁਸੀਂ ਅਨਾਰਕਲੀ ਕਮ ਲਹਿੰਗਾ ਲੈਣਾ, ਇਦਾਂ ਦੇ ਆਰਟੀਕਲ ਤੁਹਾਨੂੰ ਮਿਲਣੇ ਆ। ਫਰੰਟ ਹੈਵੀ, ਬੈਕ ਹੈਵੀ, ਘੇਰੇ ਹੈਵੀ, ਸ਼ਿਮਰ ਦੇ ਵਿੱਚ ਵੀ ਦਵਾਂਗੇ। ਤੁਸੀਂ ਸੈਮੀ ਸਟਿਚ ਲੈਣੇ ਹੈਗੇ ਆ, ਪਲਾਜੋ ਸੂਟ, ਸ਼ਰਾਰੇ ਸੂਟ, ਉਹ ਵੀ ਦੇ ਦਿਆਂਗੇ। ਮਤਲਬ ਵਿਆਹਾਂ ਸ਼ਾਦੀਆਂ ਦੇ ਵਿੱਚ ਤੁਹਾਡੀ ਟੌਰ ਕਰ ਦਿਆਂਗੇ, ਯਾਦਗਾਰ ਬਣਾ ਦਿਆਂਗੇ। ਕੱਲੇ ਕੱਲੇ ਉੱਤੇ ਰੇਟ ਲਿਖ ਕੇ ਲਾਇਆ, ਇਹ ਨਹੀਂ ਵੀ ਲੁੱਟ ਕਰ ਲੈਣੀ ਆ ਜੇ ਤੁਸੀਂ ਇੱਥੇ ਆ ਗਏ। ਹਰ ਇੱਕ ਦਾ ਫਿਕਸ ਰੇਟ ਲਿਖ ਕੇ ਲਾਤਾ, ਕੁਆਲਿਟੀ ਸੁਪਰ। ਆ ਜਾਓ, ਬਹੁਤ ਸਾਰੀਆਂ ਇਦਾਂ ਦੀਆਂ ਡਰੈਸ ਲੈਣੇ ਆ, ਸ਼ਰਾਰੇ, ਗਰਾਰੇ, ਲਹਿੰਗੇ। ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾਇਆ ਜਾ ਸਕਦਾ, ਤੁਹਾਨੂੰ ਅਸੀਂ ਸੈਂਪਲ ਦਿਖਾਤੇ ਆ। ਆਫਰਾਂ ਚਾਲੂ ਕਰਤੀਆਂ। ਤੁਸੀਂ ਇੱਥੋਂ ਕੱਪੜਾ ਖਰੀਦਣਾ, ਕੱਪੜਾ ਖਰੀਦਣ ਤੋਂ ਬਾਅਦ ਤੁਸੀਂ ਸਾਡੇ ਤੋਂ ਕੂਪਨ ਲੈਣੇ ਆ, ਉਹਦੇ ਵਿੱਚ ਡਰਾਅ ਕੱਢਾਂਗੇ, ਤੁਹਾਨੂੰ ਸਾਰੇ ਹੀ ਗਿਫਟ ਫ੍ਰੀ ਦੇ ਵਿੱਚ ਦੇ ਦੇਣੇ ਆ। ਆਹ ਦੇਖੋ ਰੈਡੀਮੇਡ, ਦੇਖੋ ਉਧਰ ਕੈਮਰਾ ਘੁਮਾ ਕੇ ਦਿਖਾ ਦਿਓ।
ਦੇਖੋ ਜੀ, ਰੈਡੀਮੇਡ ਦੇ ਵਿੱਚ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ ਸਾਰਾ ਹੈਗਾ। ਇਸ ਵਕਤ ਟਾਈਮ ਰਾਤ ਦੇ 10 ਵੱਜ ਚੁੱਕੇ ਆ ਜੀ। ਸ਼ਾਮ ਤੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੁੱਲ ਰਸ਼ ਹੁੰਦਾ। ਸਾਡਾ ਟਾਈਮ ਹੈ ਜੀ 10 ਵਜੇ ਤੋਂ ਲੈ ਕੇ 7 ਵਜੇ ਤੱਕ। 10 ਵਜੇ ਤੋਂ ਲੈ ਕੇ 7 ਵਜੇ ਤੱਕ ਆ ਜਾਓ, ਬਹੁਤ ਵੱਡੀਆਂ ਆਫਰਾਂ Baghapurana ਮੋਗਾ ਰੋਡ ਤੇ। ਤੁਸੀਂ ਵੈਸਟਰਨ ਡਰੈਸਾਂ ਲੈਣੀਆਂ, ਤੁਸੀਂ ਲਹਿੰਗੇ, ਸ਼ਰਾਰੇ, ਗਰਾਰੇ ਲੈਣੇ ਆ ਤੇ ਸਾਡੇ ਕੋਲ ਟੌਪ ਕਲਾਸ ਦੀ ਵੈਰਾਈਟੀ ਆ। ਤੁਸੀਂ ਸਾਡੀ ਇੱਥੇ ਸਪੇਸ ਦੇਖੋ ਕਿੰਨੀ ਖੁੱਲੀ ਡੁੱਲੀ ਆ। ਤੁਸੀਂ ਆ ਕੇ ਆਪਦੇ ਪਰਿਵਾਰ ਦੇ ਨਾਲ ਆਰਾਮਦਾਇਕ ਨਾਲ ਬੈਠ ਕੇ ਆਪਦੇ ਮਨਪਸੰਦ ਦੇ ਸੂਟ, ਆਪਦੇ ਮਨਪਸੰਦ ਦੀ ਵੈਰਾਈਟੀ ਲੈ ਸਕਦੇ ਹੋ, ਕਿਉਂਕਿ ਪ੍ਰਿੰਟ ਸੂਟ ਤੋਂ ਲੈ ਕੇ ਟੌਪ ਕਲਾਸ ਦੀਆਂ ਵੈਰਾਈਟੀਆਂ। ਮੌਂਟੀ ਕਾਰਲੋ ਦਾ ਕੰਬਲ ਜਿਹੜਾ ਬਾਜ਼ਾਰਾਂ ਦੇ ਵਿੱਚ 3-3 ਹਜ਼ਾਰ ਦਾ ਮਿਲਦਾ, ਸਾਡੇ ਕੋਲ 1250 ਦਾ ਡਬਲ ਬੈੱਡ ਕੰਬਲ ਲੈ ਜਾਓ। ਗਾਰੰਟੀ ਫੁੱਲ ਲੈਂਦੇ ਆ, ਹਰ ਇੱਕ ਚੀਜ਼ ਇੱਥੋਂ ਮਿਲੂਗੀ। ਰਜਾਈਆਂ, ਕੰਬਲ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀਆਂ ਤੇ ਨਾਲ ਸੂਟਾਂ ਦੇ ਵਿੱਚ ਵੀ ਸਾਡੇ ਕੋਲ ਟੌਪ ਕਲਾਸ ਦੀਆਂ ਵੈਰਾਈਟੀਆਂ ਜੀ।
ਸੋ ਕੋਈ ਮਨ ਦੇ ਵਿੱਚ ਸਵਾਲ ਆ, ਕੋਈ ਤੁਸੀਂ ਜਾਣਕਾਰੀ ਲੈਣੀ ਹੈ, ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ। ਛੇਤੀ ਆ ਜਾਓ, ਵੱਡੀਆਂ ਆਫਰਾਂ ਅੱਜ ਤੋਂ ਅਸੀਂ ਸ਼ੁਰੂ ਕਰ ਦਿੱਤੀਆਂ ਆ।